ਦੇਖਦੇ ਕਿ ਆਜ਼ਾਦੀ ਆਦਮੀ ਦਾ ਪੂਰਾ ਦੇਸ਼ ਮਾਨਦੇ ਅੱਜ ਪਹਿਲਾਂ ਤਾਂ ਜੀ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਸਾਰੇ ਪੱਤਰਕਾਰਾਂ ਨੂੰ ਸਾਰੇ ਮੇਰੇ ਲਿਸਨਰ ਸਾਰੇ ਭਰਾ ਜਿਹੜੇ ਮੈਨੂੰ ਦੇਖ ਰਿਆ ਸੋ ਅੱਜ ਆਪਾਂ ਪਹੁੰਚੇ ਹਾਂ ਸੋ ਅੱਜ ਅਸੀਂ ਡਿਫਰੈਂਟ ਕਾਈਂਡ ਆਫ ਮਾਲੋ ਫਾਰ ਲਿਆਂ ਤੇ ਰੈਲੀ ਕਰਕੇ ਤੇ ਫਿਰ ਅਸੀਂ ਫਲੈਗ ਨੂੰ ਸਲੂਟ ਕਰਨਾ ਜੇਕਰ ਗੱਲ ਕਰੀਏ ਕਿ ਤੁਸੀਂ ਹੁਣ ਅੱਜ ਫਲੈਗ ਡੇ ਹੈਗਾ ਤੇ ਨਾਲ ਹੀ ਕੋਈ ਗਾਣਾ ਵੀ ਸ਼ੂਟ ਕੀਤਾ ਜਾਏਗਾ ਤੇ ਉੱਥੇ ਕੋਈ ਅੱਜ ਆਪਣੇ ਦੇਸ਼ ਦੇ ਉੱਤੇ ਕਰਾਂਗੇ ਜਲਦੀ 100% ਹੋਰ ਆਉਣ ਵਾਲੇ ਸਮੇਂ ਦੇ ਵਿੱਚੋਂ ਕਿਹੜੇ ਕਿਹੜੇ ਗੀਤ ਤੁਹਾਡੇ ਆਉਣ ਵਾਲੇ ਬਹੁਤ ਵਧੀਆ ਭਾਜੀ ਮਿਹਨਤ ਕਰ ਰਹੇ ਆ ਜੀ ਟਰਾਈ ਕਰ ਰਹੇ ਆ ਬਾਈਕ ਨਾਲ ਤੁਹਾਡਾ ਹੀ ਪਿਆਰ ਹੈ ਹਾਂਜੀ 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 ਕੋ ਤੁਹਾਡਾ ਨਹੀਂ ਹੈਗਾ ਅਸਰ ਹਾਰ ਲੈਂਦੇ ਕਿਹਾ ਜਾਂਦਾ ਹੈ ਅੱਛਾ ਬਾਈਕ ਨਾਲ ਹੈ ਮੈਂ ਮੈਂ ਸੋਚਿਆ ਕਹਿੰਦਾ ਵਾਈਫ ਨਾਲ ਤੁਹਾਡਾ ਹੀ ਪਿਆਰ ਹੈ ਮੈਂ ਤੁਹਾਡਾ ਨਹੀਂ ਹੈ ਹਰ